ਹਾਂਜੀ ਰਾਜੇ, Punjab University Chandigarh semester third semester third ਦਾ prose ਨੰਬਰ ਹੈਗਾ ਫੋਰਥ। ਸੋ ਪਹਿਲਾਂ ਆਪਾਂ ਨੇ ਚੈਨਲ ਤੇ ਆਲਰੇਡੀ ਲਾਸਟ ਈਅਰ ਸਾਰੇ ਹੀ prose ਲੌਂਗ ਵੀਡੀਓ ਦੇ ਵਿੱਚ ਵਿਦ ਪੰਜਾਬੀ ਦੇ ਵਿੱਚ ਤੁਹਾਨੂੰ ਸਮਝਾ ਕੇ ਅਪਲੋਡ ਕੀਤੇ ਹੋਏ ਨੇ। ਸੋ ਤੁਸੀਂ ਪਲੇਲਿਸਟ ਚੈੱਕ ਕਰ ਸਕਦੇ ਹੋ, ਪਲੇਲਿਸਟ ਸਮੈਸਟਰ ਥਰਡ ਦੀ। ਸੋ ਤੇ ਅਗਰ ਤੁਸੀਂ ਜਿਹੜੇ ਕਿ ਪੀਡੀਐਫ ਲੈਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਕਰੋ। All questions ਦਾ ਓਨਲੀ ਵਨ ਆਨਸਰ ਕਰਵਾਇਆ ਹੋਇਆ ਸਾਰੇ prose ਦੇ, ਸਿਰਫ ਚਾਰ ਕੁਐਸਚਨ ਕਰਵਾਏ ਹੋਏ ਨੇ ਹਰ ਇੱਕ prose ਦੇ, ਠੀਕ ਹੈ। ਚਾਰ prose ਨੇ, ਹਰ ਇੱਕ prose ਦਾ ਵਨ ਵਨ ਆਨਸਰ ਕਰਵਾਇਆ ਹੋਇਆ। ਆਲ ਕੁਐਸਚਨਸ ਵਨ ਆਨਸਰ, ਜਿਹੜਾ ਮਰਜ਼ੀ ਕੁਐਸਚਨ ਆਵੇ ਤੁਸੀਂ ਇੱਕ ਆਨਸਰ ਕਰ ਲੈਣਾ। ਜਿਵੇਂ ਫੋਰਥ prose ਦੇ ਵਿੱਚ ਜਿਹੜਾ ਮਰਜ਼ੀ ਕੁਐਸਚਨ ਆਵੇ, ਤੁਸੀਂ ਇਹ ਆਨਸਰ ਲਿਖ ਲੈਣਾ। ਐਵੇਂ ਫਸਟ prose ਦਾ ਕਰਾਇਆ, ਸੈਕਿੰਡ ਦਾ, ਥਰਡ ਦਾ, ਫੋਰਥ ਦਾ, ਠੀਕ ਹੈ।